ਲੋਹੜੀ ਵੇ ਲੋਹੜੀ, ਕੱਤੇ ਦੀ ਪੂਛ ਮਰੋੜੀ।
ਮੰਮੀ ਜੀ, ਲੋਹੜੀ ਕੀ ਹੁੰਦੀ ਆ?
ਲੋਹੜੀ ਪੰਜਾਬ ਦਾ ਬਹੁਤ ਪ੍ਰਸਿੱਧ ਅਤੇ ਪੁਰਾਤਨ ਤਿਉਹਾਰ ਹੈ, ਜੋ ਹਰ ਸਾਲ ਬੜੀ ਧੂਮ-ਧਾਮ ਨਾਲ ਤੇਰਾਂ ਜਨਵਰੀ ਨੂੰ ਮਨਾਇਆ ਜਾਂਦਾ ਹੈ। ਲੋਹੜੀ ਸਿਆਲਾਂ ਦਾ ਅੰਤ ਅਤੇ ਲੰਮੇ ਦਿਨਾਂ ਦੀ ਸ਼ੁਰੂਆਤ ਦਾ ਪ੍ਰਤੀਕ ਹੈ। ਲੋਹੜੀ ਖਾਸ ਕਰਕੇ ਨਵੇਂ ਜਨਮੇ ਬੱਚੇ ਦੀ ਖੁਸ਼ੀ ਲਈ ਅਤੇ ਨਵੇਂ ਵਿਆਹੇ ਜੋੜੇ ਲਈ ਖੁਸ਼ੀ ਦਾ ਤਿਉਹਾਰ ਮੰਨਿਆ ਜਾਂਦਾ ਹੈ। ਇਹ ਸੁੱਖ, ਸਮਰਿੱਧੀ ਅਤੇ ਖੁਸ਼ਹਾਲੀ ਦੀ ਪ੍ਰਤੀਕ ਹੁੰਦੀ ਹੈ। ਇਸ ਤਿਉਹਾਰ ਦਾ ਸੰਬੰਧ ਖੇਤੀਬਾੜੀ ਨਾਲ ਵੀ ਹੈ।
ਉਹ ਕਿੱਦਾਂ?
ਉਹ ਦੇਖੋ, ਕਿਸਾਨ ਰੱਬ ਦਾ ਧੰਨਵਾਦ ਕਰਦੇ ਹਨ ਕਿ ਸਾਲ ਦੀ ਮਿਹਨਤ ਤੋਂ ਬਾਅਦ ਫਸਲ ਤਿਆਰ ਹੋਈ ਹੈ।
ਮੰਮੀ ਜੀ, ਆਪਾਂ ਵੀ ਘਰੇ ਜਾ ਕੇ ਲੋਹੜੀ ਮਨਾਉਣੇ, ਨਿਆਣੇ ਲੋਹੜੀ ਮੰਗਣ ਆ ਗਏ ਹੈ। ਮੰਮੀ ਜੀ, ਦੁੱਲਾ ਭੱਟੀ ਕੌਣ ਸੀ?
ਪੁੱਤ, ਲੋਹੜੀ ਦਾ ਨਾਮ ਦੁੱਲਾ ਭੱਟੀ ਨਾਲ ਵੀ ਜੁੜਿਆ ਹੋਇਆ ਹੈ। ਉਹ ਮੁਗਲ ਸਮੇਂ ਦਾ ਇੱਕ ਬਹਾਦਰ ਨਾਇਕ ਸੀ, ਜੋ ਗਰੀਬਾਂ ਦੀ ਮਦਦ ਅਤੇ ਧੀਆਂ ਦੀ ਰੱਖਿਆ ਕਰਦਾ ਸੀ। ਲੋਹੜੀ ਦੇ ਗੀਤਾਂ ਵਿੱਚ ਅੱਜ ਵੀ ਉਸ ਦੀ ਵਡਿਆਈ ਕੀਤੀ ਜਾਂਦੀ ਹੈ।
ਸੁੰਦਰ ਮੁੰਦਰੀਏ ਹੋਏ, ਤੇਰਾ ਕੌਣ ਵਿਚਾਰਾ ਹੋਏ, ਦੁੱਲਾ ਭੱਟੀ ਵਾਲਾ ਹੋਏ, ਦੁੱਲੇ ਨੇ ਧੀ ਵਿਆਹੀ ਹੋਏ, ਸ਼ੇਰ ਸ਼ੱਕਰ ਪਾਏ ਹੋਏ, ਕੁੜੀ ਦਾ ਲਾਲ ਪਟਾਕਾ ਹੋਏ, ਕੁੜੀ ਦਾ ਸਾਲੂ ਪਾਟਾ ਹੋਏ।
ਸਿਸਟਰ ਆ ਗਈ ਆ ਲੋਹੜੀ ਮੰਗਣ। ਆ ਜਾ ਬਾਹਰ। ਮੰਮੀ ਜੀ, ਵੈਰੀ ਸਿਸਟਰ ਨਾਲ ਲੋਹੜੀ ਮੰਗਣ ਚੱਲਾ।
ਆ ਪੁੱਤ, ਲਓ ਲੋਹੜੀ ਭਾਈ।
ਬੱਚਿਓ, ਆ ਲਓ ਪੈਸੇ, ਕੋਈ ਹੋਰ ਲੋਹੜੀ ਦਾ ਗੀਤ ਵੀ ਸੁਣਾਓ।
ਲੋਹੜੀ ਲੋਹੜੀ, ਕੱਤੇ ਦੀ ਪੂਛ ਮਰੋੜੀ, ਕੱਤਾ ਗਿਆ ਨੱਠ, ਕੱਢ ਪੀਏ ਸੱਠ।
ਸ਼ਾਬਾਸ਼ ਬੱਚਿਓ, ਤੁਸੀਂ ਬਹੁਤ ਸੋਹਣਾ ਲੋਹੜੀ ਦਾ ਗੀਤ ਸੁਣਾਇਆ।
ਤੁਸੀਂ ਆ ਗਏ ਲੋਹੜੀ ਮੰਗ ਕੇ? ਕੀ ਕੀ ਲੈ ਕੇ ਆਏ, ਦਿਖਾਓ ਮੈਨੂੰ। ਸ਼ਾਮ ਨੂੰ ਲੋਕ ਇਕੱਠੇ ਹੋ ਕੇ ਧੂਣੀ ਲਗਾਉਂਦੇ ਹਨ। ਤਿਲ ਅੱਗ ਵਿੱਚ ਸੁੱਟਦੇ ਹਨ ਤੇ ਰੱਬ ਅੱਗੇ ਅਰਦਾਸ ਕਰਦੇ ਹਨ। ਲੋਕ ਖੁਸ਼ੀ ਦੇ ਲੱਡੂ ਵੰਡਦੇ, ਰਲ ਮਿਲ ਕੇ ਮੂੰਗਫਲੀ, ਰੇਵੜੀਆਂ, ਗੱਚਕ ਦਾ ਆਨੰਦ ਮਾਣਦੇ। ਤੁਹਾਨੂੰ ਸਾਰਿਆਂ ਨੂੰ ਲੋਹੜੀ ਦੀ ਲੱਖ ਲੱਖ ਵਧਾਈ ਹੋਵੇ। ਕਮੈਂਟ ਕਰਕੇ ਜਰੂਰ ਦੱਸਿਓ ਜਿਸ ਨੇ ਵੀ ਲੋਹੜੀ ਮਨਾਈ।
ਚੈਨਲ ਨੂੰ ਸਬਸਕ੍ਰਾਈਬ ਕਰਿਓ।